ਹਾਂਜੀ, ਸਵਾਗਤ ਹੈ ਜੀ ਤੁਹਾਡਾ Param Ayurvedic Kitchen ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਘਰ ਦੀ ਰਸੋਈ ਦੇ ਵਿੱਚੋਂ ਹੀ ਹਾਈ ਬਲੱਡ ਪ੍ਰੈਸ਼ਰ, ਸ਼ੂਗਰ ਦੇ ਲਈ, ਭਾਰ ਨੂੰ ਕੰਟਰੋਲ ਕਰਨ ਦੇ ਲਈ, ਪਾਚਨ ਤੰਤਰ ਨੂੰ ਮਜ਼ਬੂਤ ਕਰਨ ਲਈ, ਵਾਲਾਂ ਨੂੰ ਮਜ਼ਬੂਤ ਕਰਨ ਲਈ ਅਤੇ ਚਮੜੀ ਨੂੰ ਸਿਹਤਮੰਦ ਰੱਖਣ ਲਈ ਅਤੇ ਜੋ ਵੀ ਆਪਣੇ ਪੇਟ ਦਰਦ ਦੀਆਂ ਸਮੱਸਿਆਵਾਂ ਉਹਨਾਂ ਨੂੰ ਠੀਕ ਕਰਨ ਦੇ ਲਈ ਇੱਕ ਨੁਸਖਾ ਲੈ ਕੇ ਆਏ ਹਾਂ। ਬੜਾ ਹੀ ਕਾਰਗਰ ਹੈ। ਆਮ ਹੀ ਆਪਾਂ ਘਰਾਂ ਦੇ ਵਿੱਚ ਮੇਥੀ ਦਾਣੇ ਦੀ ਵਰਤੋਂ ਕਰਦੇ ਹਾਂ। ਖਾਣਾ ਬਣਾਉਣ ਦੀਆਂ ਚੀਜ਼ਾਂ 'ਚ ਅਕਸਰ ਮੇਥੀ ਦੇ ਦਾਣੇ ਦੀ ਵਰਤੋਂ ਕੀਤੀ ਜਾਂਦੀ ਹੈ। ਅਚਾਰ ਵਗੈਰਾ ਦੇ ਵਿੱਚ ਵੀ ਇਹਦੀ ਵਰਤੋਂ ਹੁੰਦੀ ਹੈ। ਬੜੀ ਟੇਸਟੀ ਹੁੰਦੀ ਹੈ ਅਤੇ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਮੇਥੀ ਦੇ ਵਿੱਚ ਪ੍ਰੋਟੀਨ, ਵਿਟਾਮਿਨ, ਕੈਲਸ਼ੀਅਮ ਵਰਗੇ ਕਈ ਤੱਤ ਪਾਏ ਜਾਂਦੇ ਹਨ, ਜੋ ਸਰੀਰ ਲਈ ਬਹੁਤ ਹੀ ਲਾਭਕਾਰੀ ਸਾਬਤ ਹੁੰਦੇ ਹੈ। ਇਸ ਦੇ ਸੇਵਨ ਨਾਲ ਡਾਇਬਟੀਜ਼, ਹਾਈ ਬਲੱਡ ਪ੍ਰੈਸ਼ਰ ਅਤੇ ਪੇਟ ਨਾਲ ਜੁੜੀਆਂ ਕਈ ਸਮੱਸਿਆਵਾਂ ਤੋਂ ਰਾਹਤ ਮਿਲਦੀ ਹੈ। ਇਸ 'ਚ ਪਾਏ ਜਾਣ ਵਾਲੇ ਪੌਸ਼ਟਿਕ ਤੱਤਾਂ ਦੇ ਕਾਰਨ ਇਹ ਸਕਿਨ, ਚਮੜੀ ਅਤੇ ਵਾਲਾਂ ਲਈ ਵੀ ਬਹੁਤ ਹੀ ਫਾਇਦੇਮੰਦ ਸਾਬਤ ਹੁੰਦੀ ਹੈ। ਅੱਜ ਆਪਾਂ ਤੁਹਾਨੂੰ ਮੇਥੀ ਦੇ ਦਾਣੇ ਦੀ ਖਾਣ ਦੇ ਫਾਇਦੇ, ਖਾਣ ਦਾ ਤਰੀਕਾ, ਕਿੰਨਾ ਖਾਣਾ, ਕਦੋਂ ਖਾਣਾ ਅਤੇ ਕਿਵੇਂ ਖਾਣਾ, ਇਹਦੇ ਬਾਰੇ ਵਿੱਚ ਦੱਸਾਂਗੇ। ਆਓ ਜਾਣੀਏ ਉਹਨਾਂ ਦੇ ਫਾਇਦਿਆਂ ਬਾਰੇ। ਬੀ ਪੀ ਅੱਜ ਕੱਲ੍ਹ ਸਟਰੈਸਫੁਲ ਲਾਈਫ ਕਰਕੇ ਹਰ ਦੂਜੇ ਚੌਥੇ ਪ੍ਰਾਣੀ ਦਾ ਜਿਹੜਾ ਬੀ ਪੀ ਹੈ ਹਾਈ ਰਹਿੰਦਾ। ਹਾਈ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਮੇਥੀ ਦਾਣਾ ਬਹੁਤ ਹੀ ਫਾਇਦੇਮੰਦ ਹੁੰਦਾ ਹੈ। ਇਹ ਵੱਧਦੇ ਕੋਲੈਸਟਰੋਲ ਨੂੰ ਵੀ ਠੀਕ ਕਰਨ ਦੇ ਵਿੱਚ ਮਦਦ ਕਰਦਾ ਹੈ। ਮੇਥੀ ਦੇ ਦਾਣੇ ਕੋਲੈਸਟਰੋਲ ਨੂੰ, ਗੁੱਡ ਕੋਲੈਸਟਰੋਲ ਨੂੰ ਵਧਾ ਕੇ ਬੈਡ ਕੋਲੈਸਟਰੋਲ ਨੂੰ ਖਤਮ ਕਰਦੇ ਹਨ, ਜਿਸ ਨਾਲ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਤੋਂ ਜਿਹੜਾ ਸਾਨੂੰ ਛੁਟਕਾਰਾ ਮਿਲਦਾ ਹੈ। ਡਾਇਬਟੀਜ਼, ਸ਼ੂਗਰ, ਹੋਰ ਕਈ ਬਿਮਾਰੀਆਂ ਨੂੰ ਸੱਦਾ ਦਿੰਦੀ ਹੈ, ਨਾਲ ਹੀ ਮਰੀਜ਼ ਨੂੰ ਅੰਦਰ ਅੰਦਰ ਖਾਂਦੀ ਹੈ। ਸ਼ੂਗਰ ਦੇ ਮਰੀਜ਼ਾਂ ਲਈ ਬਹੁਤ ਫਾਇਦੇਮੰਦ ਹੈ। ਮੇਥੀ ਦੇ ਦਾਣੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਬਹੁਤ ਫਾਇਦੇਮੰਦ ਮੰਨੇ ਜਾਂਦੇ ਹੈ। ਰੋਜ਼ਾਨਾ ਇੱਕ ਚਮਚ ਮੇਥੀ ਦੇ ਦਾਣੇ ਨੂੰ ਪਾਣੀ ਦੇ ਵਿੱਚ ਘੋਲ ਕੇ ਜਾਂ ਪਾਣੀ ਦੇ ਵਿੱਚ ਪਾਊਡਰ ਬਣਾ ਕੇ ਤਾਂ ਪੀਣ ਨਾਲ ਸ਼ੂਗਰ ਹੈ ਜਿਹੜੀ ਕੰਟਰੋਲ ਦੇ ਵਿੱਚ ਰਹਿੰਦੀ ਹੈ। ਵੈਸੇ ਤਾਂ ਆਪਾਂ ਖਾਣ ਤੋਂ ਅੱਗੇ ਤਰੀਕਾ ਦੱਸਾਂਗੇ ਖਾਣਾ ਕਿਵੇਂ ਇਹਨੂੰ। ਓਬੈਸਿਟੀ, ਮੋਟਾਪਾ, ਭਾਰ ਵਧਣਾ, ਓਵਰਵੇਟ, ਇਹ ਵੀ ਸਮੱਸਿਆ ਬਣ ਜਾਂਦੀ ਸਰੀਰ ਵਾਸਤੇ, ਕਿਉਂਕਿ ਇਹ ਅਗਾਂਹ ਅੱਗੇ ਹਾਰਟ ਵਰਗੀ ਹਾਰਟ ਪ੍ਰੋਬਲਮ ਨੂੰ ਸਮੱਸਿਆ ਦਿੰਦੀ, ਹਾਰਟ ਦੀਆਂ ਇਹ ਜਿਹੜੀਆਂ ਬਿਮਾਰੀਆਂ ਲਗਾਉਂਦੀ ਹੈ।
ਇਹਦੇ ਲਈ ਆਪਾਂ ਨੂੰ ਮੇਥੀ ਦਾਣੇ ਦੀ ਵਰਤੋਂ ਜਿਹੜੀ ਰੂਟੀਨ ਦੇ ਵਿੱਚ ਕਰਨੀ ਚਾਹੀਦੀ ਹੈ। ਭਾਰ ਨੂੰ ਕੰਟਰੋਲ ਰੱਖਣ ਦੇ ਵਿੱਚ ਰੋਜ਼ਾਨਾ ਮੇਥੀ ਦਾਣੇ ਦੀ ਵਰਤੋਂ ਕਰਨੀ ਚਾਹੀਦੀ ਹੈ। ਇਹਦੇ ਨਾਲ ਮੋਟਾਪਾ ਘਟਦਾ, ਭਾਰ ਵੀ ਕੰਟਰੋਲ ਦੇ ਵਿੱਚ ਹੁੰਦਾ ਹੈ ਅਤੇ ਜਿਹੜੇ ਗੋਡਿਆਂ ਮੋਢਿਆਂ ਦੇ ਦਰਦ ਹੁੰਦੇ ਉਹ ਵੀ ਠੀਕ ਹੁੰਦੇ ਆ। ਪਾਚਨ ਤੰਤਰ ਵਾਸਤੇ ਬਹੁਤ ਫਾਇਦੇਮੰਦ ਹੈ, ਕਿਉਂਕਿ ਜੋ ਆਪਾਂ ਖਾਵਾਂਗੇ, ਜੇਕਰ ਉਹ ਸਰੀਰ ਨੂੰ ਲੱਗਿਆ ਹੀ ਨਾ, ਪ੍ਰੋਪਰ ਡਾਈਜੈਸਟ ਨਾ ਹੋਇਆ, ਉਹਦੇ ਜਿਹੜੇ ਮਿਨਰਲਜ਼ ਹੈ ਉਹ ਆਪਣੇ ਸਰੀਰ ਨੇ ਅਬਜ਼ੋਰਬ ਹੀ ਨਾ ਕੀਤੇ, ਤੇ ਫਿਰ ਉਹਦਾ ਖਾਧੇ ਦਾ ਕੀ ਖਾਧਾ। ਇਹਦੇ ਵਿੱਚ ਆਇਰਨ, ਕੈਲਸ਼ੀਅਮ, ਫਾਸਫੋਰਸ ਫੋਰਸ ਅਤੇ ਪ੍ਰੋਟੀਨ, ਵਿਟਾਮਿਨ ਕੇ ਆਦਿ ਤੱਤਾਂ ਨਾਲ ਭਰਪੂਰ ਭਰਪੂਰ ਹੋਣ ਕਰਕੇ ਮੇਥੀ ਹੈ ਜਿਹੜੀ ਪੇਟ ਦੇ ਲਈ ਬਹੁਤ ਫਾਇਦੇਮੰਦ ਹੈ। ਇਹ ਭੋਜਨ ਨੂੰ ਪਚਾਉਣ 'ਚ ਮਦਦ ਕਰਦੀ ਹੈ ਅਤੇ ਨਾਲ ਹੀ ਪਾਚਨ ਕਿਰਿਆ ਨੂੰ ਮਜ਼ਬੂਤ ਕਰਦੀ ਹੈ, ਤੇਜ਼ ਕਰਦੀ ਹੈ। ਵਾਲ ਜਿਹੜੇ ਕਿ ਹਰ ਕੋਈ ਚਾਹੁੰਦਾ ਵੀ ਮੇਰੇ ਵਾਲ ਜਿਹੜੇ ਖਰਾਬ ਨਾ ਹੋਣ, ਝੜਨ ਨਾ, ਟੁੱਟਣ ਨਾ, ਅਤੇ ਮਜ਼ਬੂਤ ਵਾਲਾਂ ਵਾਸਤੇ ਵੀ ਇਹ ਬਹੁਤ ਫਾਇਦੇਮੰਦ ਹੈ। ਦੋ ਚਮਚ ਮੇਥੀ ਦੇ ਦਾਣਿਆਂ 'ਚ ਇੱਕ ਇੱਕ ਚਮਚ ਨਿੰਬੂ ਦਾ ਰਸ ਅਤੇ ਨਾਰੀਅਲ ਦਾ ਦੁੱਧ ਮਿਲਾ ਕੇ ਤਿਆਰ ਕਰੋ। ਫਿਰ ਇਹਨੂੰ ਤੀਹ ਮਿੰਟ ਵਾਲਾਂ 'ਤੇ ਲਗਾਓ। ਅਜਿਹਾ ਕਰਨ ਦੇ ਨਾਲ ਨਾਲ ਵਾਲਾਂ ਦੀ ਸਿੱਕਰੀ ਵੀ ਦੂਰ ਹੁੰਦੀ ਹੈ, ਵਾਲ ਵੀ ਮਜ਼ਬੂਤ ਹੁੰਦੇ ਹੈ ਅਤੇ ਨਾਲ ਹੀ ਵਾਲ ਜਿਹੜੇ ਚਮਕਦਾਰ ਵੀ ਹੁੰਦੇ ਆ। ਚਮੜੀ ਜਿਹੜੀ ਕਿ ਸਾਡੀ ਓਵਰਆਲ ਬਾਡੀ ਦੀ ਪ੍ਰੋਟੈਕਸ਼ਨ ਕਰਦੀ ਹੈ। ਜਿੰਨਾ ਵੀ ਸਰੀਰ ਦੇ ਵਿੱਚ ਟੌਕਸਿਨ ਹੁੰਦਾ, ਸਰੀਰ ਦੇ ਅੰਦਰੂਨੀ ਜਿਹੜੇ ਨੋਰਮਲ ਅੰਗ ਹੈ, ਬੜੇ ਨਾਜ਼ੁਕ ਅੰਗ ਹੈ, ਉਹ ਜਿਹੜਾ ਹੈਗਾ ਗੰਦ ਮੰਦ ਸਰੀਰ ਦੇ ਵਿੱਚੋਂ ਬਾਹਰ ਕੱਢਦੇ ਆ। ਉਹ ਜਿਹੜਾ ਗੰਦ ਪਿੱਲ ਸਰੀਰ ਦੇ ਵਿੱਚੋਂ ਨਿਕਲਦਾ, ਟੌਕਸਿਨ ਨਿਕਲਦੇ ਆ, ਜ਼ਹਿਰੀਲੇ ਤੱਤ ਨਿਕਲਦੇ ਆ, ਜੇਕਰ ਉਹ ਚਮੜੀ ਦੇ ਵਿੱਚੋਂ ਬਾਹਰ ਨਿਕਲ ਜਾਣ ਤਾਂ ਠੀਕ ਹੈ, ਨਹੀਂ ਉਹ ਚਮੜੀ ਨੂੰ ਖਰਾਬ ਕਰਦੇ ਆ। ਅਤੇ ਜਿਹੜੀ ਹੈਗਾ ਮੇਥੀ ਦਾਣਾ, ਇਹ ਚਮੜੀ ਨੂੰ ਪੋਸ਼ਣ ਦਿੰਦਾ, ਚਮੜੀ ਨੂੰ ਹੋਣ ਵਾਲੀਆਂ ਜਿਹੜੀਆਂ ਬਿਮਾਰੀਆਂ, ਸਮੱਸਿਆਵਾਂ, ਉਹਨਾਂ ਤੋਂ ਬਚਾ ਕੇ ਰੱਖਦਾ। ਇਹਦੇ ਲਈ ਆਪਾਂ ਨੂੰ ਰਾਤ ਭਰ ਜਿਹੜਾ ਹੈਗਾ ਮੇਥੀ ਦਾਣੇ ਦਾ ਇੱਕ ਚਮਚ ਭਿਉਣ ਤੋਂ ਪਹਿਲਾਂ ਫਿਰ ਉਹਦਾ ਪੇਸਟ ਬਣਾ ਕੇ ਚਿਹਰੇ 'ਤੇ, ਮੂੰਹ 'ਤੇ ਜਾਂ ਓਵਰਆਲ ਜਿੱਥੇ ਆਪਣੀ ਬੋਡੀ 'ਤੇ ਕੋਈ ਇਨਫੈਕਸ਼ਨ ਹੋਈ ਹੈ ਉੱਥੇ ਲਗਾਓ। ਇਹਦੇ ਨਾਲ ਜਿਹੜੇ ਹੈਗੇ ਆ ਚਮੜੀ ਬਿਲਕੁਲ ਸਾਫ਼ ਹੋ ਜਾਂਦੀ ਹੈ। ਨਾਲ ਹੀ ਇਸਤਰੀਆਂ ਨੂੰ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਉਹਨਾਂ ਦੇ ਵਿੱਚ ਵੀ ਇਹਦਾ ਬਹੁਤ ਫਾਇਦੇਮੰਦ ਹੈ, ਖਾਸ ਕਰਕੇ ਪੇਟ ਨਾਲ ਸੰਬੰਧਿਤ ਸਮੱਸਿਆਵਾਂ ਦੇ ਵਿੱਚ ਪੇਟ ਦਰਦ ਤੋਂ ਰਾਹਤ ਦਿਵਾਉਣ ਦੇ ਵਿੱਚ ਨਾਲ ਨਾਲ ਸਿਰ ਦਰਦ, ਥਕਾਨ, ਇਹਨੂੰ ਵੀ ਇਹ ਦੂਰ ਕਰਨ ਦੇ ਵਿੱਚ ਬਹੁਤ ਹੀ ਫਾਇਦੇਮੰਦ ਸਾਬਤ ਹੁੰਦੀ ਹੈ। ਹੁਣ ਇਹਦਾ ਤਰੀਕਾ ਕੀ ਹੈ ਲੈਣ ਦਾ? ਸਭ ਤੋਂ ਵਧੀਆ ਤਰੀਕਾ ਇਹਦਾ ਇਹ ਵੀ ਇੱਕ ਚਮਚ ਮੇਥੀ ਦਾਣਾ ਰਾਤ ਨੂੰ ਅੱਧਾ ਗਲਾਸ ਕੱਚ ਦਾ ਗਲਾਸ ਲੈ ਕੇ ਉਹਦੇ ਵਿੱਚ ਅੱਧਾ ਗਲਾਸ ਪਾਣੀ ਪਾ ਕੇ ਵਿੱਚ ਇੱਕ ਚਮਚ ਮੇਥੀ ਦਾਣਾ ਸਾਫ਼ ਕਰਕੇ ਪਾ ਦਿਓ। ਸੁਬਾਹ ਤੱਕ ਉਹ ਪੂਰੀ ਤਰ੍ਹਾਂ ਭਿੱਜਾ ਹੋਏਗਾ, ਉਹਦੇ ਵਿੱਚ ਸੋਕਡ ਹੋ ਜੂ ਉਹਦੇ ਵਿੱਚ। ਸੁਬਾਹ ਉਸ ਪਾਣੀ ਨੂੰ ਪੀਣਾ ਅਤੇ ਉਸ ਤੋਂ ਪਹਿਲਾਂ ਤੁਸੀਂ ਇਹ ਜਿਹੜਾ ਹੈਗਾ ਮੇਥੀ ਦਾਣੇ ਦਾ ਇੱਕ ਚਮਚ ਭਿਉਂਇਆ ਹੋਇਆ, ਉਹਨੂੰ ਤੁਸੀਂ ਕੱਢ ਕੇ ਚਬਾ ਚਬਾ ਕੇ ਖਾਣਾ ਨਿਰਣੇ ਕਾਲਜੇ। ਫਿਰ ਤੁਸੀਂ ਇਹਦਾ ਰਿਜ਼ਲਟ ਦੇਖਿਓ ਕਿੰਨੇ ਅਮੇਜ਼ਿੰਗ ਮਿਲਣਗੇ ਤੁਹਾਨੂੰ। ਜ਼ਿਆਦਾਤਰ ਕਹਿੰਦੇ ਵੀ ਇਕੱਲਾ ਪਾਣੀ ਪੀਣਾ ਚਾਹੀਦਾ, ਪਰ ਇਹਦੇ ਜਿਹੜਾ ਮੇਥੀ ਦਾਣਾ ਭਿਉਂਤਾ ਹੈ ਰਾਤ ਨੂੰ ਭਿੱਜਣ ਕਰਕੇ ਉਹਦੇ ਵਿੱਚ ਜਿਹੜੇ ਪ੍ਰੋਟੀਨ, ਮਿਨਰਲ ਵਗੈਰਾ ਜਾਂ ਜਿਹੜੇ ਪੋਸ਼ਕ ਤੱਤ ਹੈ, ਉਹ ਸਰੀਰ ਸੌਖੇ ਡਾਈਜੈਸਟ ਕਰ ਲੈਂਦਾ। ਇਸ ਕਰਕੇ ਇਹਨੂੰ ਰਾਤ ਨੂੰ ਭਿਉਂ ਕੇ ਸੁਬਾਹ ਨਿਰਣੇ ਕਾਲਜੇ ਉਸ ਭਿਉਂਤੇ ਹੋਏ ਮੇਥੀ ਦਾਣਿਆਂ ਨੂੰ ਚਬਾ ਚਬਾ ਕੇ ਖਾਣਾ ਅਤੇ ਉੱਪਰੋਂ ਉਸ ਪਾਣੀ ਨੂੰ ਪੀਣਾ ਅਤੇ ਉਸ ਤੋਂ ਇੱਕ ਘੰਟਾ ਬਾਅਦ ਕੁਝ ਨਹੀਂ ਖਾਣਾ ਪੀਣਾ। ਇੱਕ ਘੰਟੇ ਤੋਂ ਬਾਅਦ ਬਾਅਦ ਤੁਸੀਂ ਜੋ ਮਰਜ਼ੀ ਖਾਓ ਪੀਓ, ਪਰ ਇੱਕ ਘੰਟੇ ਦਾ ਗੈਪ ਰੱਖਣਾ ਵੀ ਜਦੋਂ ਤੁਸੀਂ ਇਹ ਪਾਣੀ ਪੀ ਲਿਆ, ਮੇਥੀ ਦਾਣੇ ਚਬਾ ਲਏ, ਉਸ ਤੋਂ ਇੱਕ ਘੰਟੇ ਦੇ ਵਿੱਚ ਵਿੱਚ ਕੁਝ ਵੀ ਨਹੀਂ ਖਾਣਾ ਪੀਣਾ।